ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਮਾਏ ਨਾ ਬੋਲ ਬੋਲ ਕਬੋਲ, ਅਸੀਂ ਤੇਰੇ ਨਾਂ ਆਵਾਂਗੇ। ਬਾਬਲ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਚਾਚੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਚਾਚੀ ਨਾ ਬੋਲ ਬੋਲ ਕਬੋਲ, ਅਸੀਂ ਤੇਰੇ ਨਾਂ ਆਵਾਂਗੇ। ਚਾਚੇ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਵੀਰੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਪਾਬੋ ਨਾ ਬੋਲ ਬੋਲ ਕਬੋਲ, ਅਸੀਂ ਤੇਰੇ ਨਾਂ ਆਵਾਂਗੇ। ਵੀਰੇ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਮਾਮੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਮਾਮੀ ਨਾ ਬੋਲ ਬੋਲ ਕਬੋਲ, ਅਸੀਂ ਤੇਰੇ ਨਾਂ ਆਵਾਂਗੇ। ਮਾਮੇ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ।